ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਆਹ ਵਾਲੇ ਸਿਤਾਰੇ ਲਾਉਣੇ ਦੱਸਾਂਗੀ। ਇਹਨਾਂ ਨੂੰ ਆਪਾਂ ਆਰੀ ਦੇ ਨਾਲ ਲਗਾਵਾਂਗੇ। ਤੁਹਾਨੂੰ ਮੈਂ ਇੱਥੇ ਲਗਾ ਕੇ ਦੱਸਾਂਗੀ ਕਿ ਇਹਨਾਂ ਨੂੰ ਆਪਾਂ ਕਿਵੇਂ ਲਗਾਉਣਾ ਹੈ। ਤੇ ਇਹਦੇ ਨਾਲ ਮੈਂ ਕੀ ਲੈ ਲਿਆ ਕਿ ਮੈਂ ਆਰੀ ਲੈ ਲਈ ਆ ਤੇ ਆਰੀ ਨੀਡਲ ਜਿਹੜੀ, ਇੱਕ ਸਿਤਾਰੇ ਲੈ ਲਏ ਨੇ ਤੇ ਇੱਕ ਇਹੋ ਜਰੀ ਵਾਲਾ ਥ੍ਰੈਡ ਲੈ ਲਿਆ, ਇਹ ਵਾਲਾ ਜਰੀ ਵਾਲਾ ਥ੍ਰੈਡ, ਠੀਕ ਹੈ ਜੀ। ਤੇ ਇਹਦੇ ਨਾਲ ਆਪਾਂ ਲਗਾਵਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਜਰੀ ਵਾਲੇ ਥ੍ਰੈਡ ਨੂੰ ਆ ਦੇਖੋ ਗੰਢ ਦੇ ਲਈ ਆ। ਗੰਢ ਦੇ ਕੇ ਤੇ ਇਹਨੂੰ ਆਪਣੇ ਉਂਗਲ ਦੇ ਦੁਆਲੇ ਇਸ ਤਰ੍ਹਾਂ ਲਪੇਟ ਲੈਣਾ ਵਾ ਤੇ ਇਹਨੂੰ ਆਪਾਂ ਥੱਲੜੇ ਪਾਸੇ ਲੈ ਜਾਣਾ ਵਾ। ਆ ਦੇਖੋ, ਜਦੋਂ ਇਹਨੂੰ ਥੱਲੇ ਖੜਨਾ ਤੇ ਇਹਦਾ ਆਹ ਵਾਲਾ ਪਾਸਾ, ਆ ਦੇਖੋ ਇੱਥੇ ਨਾ ਇੱਕ ਕੁੰਡੀ ਜੀ ਹੁੰਦੀ ਆ। ਆ ਦੇਖੋ ਧਿਆਨ ਨਾਲ, ਆ ਦੇਖੋ ਇੱਕ ਨਾ ਕੁੰਡੀ ਜੀ ਆ ਇੱਥੇ। ਆ ਦੇਖੋ ਆ ਜਿਹੜੀ ਨਾ ਇੱਕ ਤਿੱਖੀ ਜੀ ਇੱਥੇ ਕੁੰਡੀ ਜੀ ਆ, ਤੇ ਜਦੋਂ ਵੀ ਅਸੀਂ ਥ੍ਰੈਡ ਪਾਵਾਂਗੇ ਨਾ, ਆ ਦੇਖੋ ਇਹਦੇ ਵਿੱਚ ਅੜਦਾ ਵਾ। ਆ ਵੇਖੋ ਇਹਦੇ ਵਿੱਚ ਅੜ ਜਾਂਦਾ ਐਂ ਕਰਕੇ, ਤੇ ਇਹਦੇ ਵਿੱਚੋਂ ਹੀ ਅਸੀਂ ਉੱਤੇ ਕੱਢਦੇ ਆ ਤੇ ਥੱਲੇ ਲੈ ਕੇ ਜਾਂਦੇ ਥ੍ਰੈਡ ਨੂੰ। ਤੇ ਇਹ ਜਿਹੜੀ ਕੁੰਡੀ ਜੀ ਦੇ ਵਿੱਚੋਂ ਅੜਾਉਣਾ ਅਸੀਂ, ਤੇ ਇਹ ਕੁੰਡੀ ਦਾ ਅਸੀਂ ਮੂੰਹ ਜਿਹੜਾ ਅਸੀਂ ਅਗਲੇ ਪਾਸੇ ਆ ਵੇਖੋ ਇਦਾਂ ਕਰਕੇ ਫੜ ਕੇ ਰੱਖਣੀ ਆ, ਠੀਕ ਆ। ਇਦਾਂ ਕਰਕੇ ਫੜ ਕੇ ਰੱਖਾਂਗੇ ਇਹਨੂੰ ਤੇ ਇਹਦਾ ਕੁੰਡੀ ਦਾ ਮੂੰਹ ਅੱਗੇ ਹੋਊਗਾ। ਤੇ ਜਦੋਂ ਇਹਦੇ ਵਿੱਚ ਅਸੀਂ ਇਸ ਤਰ੍ਹਾਂ ਕਰਕੇ ਥੱਲਿਓਂ ਥ੍ਰੈਡ ਇਸ ਤਰ੍ਹਾਂ ਕਰਕੇ ਪਾਉਣਾ ਵਾ, ਠੀਕ ਆ, ਤੇ ਜਦੋਂ ਅਸੀਂ ਥ੍ਰੈਡ ਨੂੰ ਉੱਤੇ ਲਿਆ ਕੇ ਤੇ ਦੂਜੀ ਕੁੰਡੀ ਦੇ ਵਿੱਚੋਂ ਦੀ ਕੱਢਣਾ, ਤਾਂ ਉਦੋਂ ਹਲਕਾ ਜਿਹਾ ਅਸੀਂ ਇਹਨੂੰ ਇਸ ਤਰ੍ਹਾਂ ਕਰਕੇ ਤੇ ਘੁਮਾ ਦਾਂਗੇ ਤੇ ਦੂਜਾ ਥ੍ਰੈਡ ਜਿਹੜਾ ਸਾਡਾ ਉੱਤੇ ਆ ਜਾਏਗਾ। ਆ ਦੇਖੋ, ਸਭ ਤੋਂ ਪਹਿਲਾਂ ਅਸੀਂ ਜਿੱਥੋਂ ਇੱਕ ਥਾਂ ਦੇ ਉੱਤੋਂ ਕੱਢ ਲਾਂਗੇ, ਠੀਕ ਆ, ਤੇ ਆਪਾਂ ਮੇਨ ਸਟਿਚ ਜਿਹੜੀ ਆ ਉਹਨੂੰ ਉੱਤੇ ਲੈ ਆਵਾਂਗੇ, ਠੀਕ ਆ ਜੀ। ਆ ਦੇਖੋ ਸਾਡਾ ਹੁਣ ਥੱਲਿਓਂ ਤਿੱਲਾ ਆ ਗਿਆ ਉੱਪਰ। ਹੁਣ ਅਸੀਂ ਆ ਦੇਖੋ ਤੁਹਾਨੂੰ ਮੈਂ ਸਿੰਪਲ ਦੱਸਣੀ, ਪਹਿਲਾਂ ਤੁਸੀਂ ਨਾ ਇੱਕ ਵਾਰੀ ਤਿੱਲੇ ਦੇ ਨਾਲ ਨਾ ਇੱਕ ਗੰਢ ਜੀ ਮਾਰ ਲਓ ਥੱਲੇ। ਆ ਦੇਖੋ ਆ ਮੈਂ ਕੱਢ ਕੇ ਲੈ ਆਂਦਾ। ਹੁਣ ਇਹਦੇ ਵਿੱਚ ਅਸੀਂ ਸਿਤਾਰੇ ਭਰਨੇ ਆ। ਪਹਿਲਾਂ ਤੁਸੀਂ ਸਿੰਗਲ ਸਿੰਗਲ ਸਿਤਾਰਾ ਹੀ ਭਰੋ। ਆ ਦੇਖੋ ਇਦਾਂ ਸਿਤਾਰਾ ਲੈ ਕੇ ਇਦਾਂ ਇਹਦੇ ਵਿੱਚ ਅੜਾ ਕੇ ਕੁੰਡੀ ਜੀ ਨੂੰ ਇਦਾਂ ਸਿਤਾਰੇ ਨੂੰ ਆਪਾਂ ਥੱਲੇ ਕਰ ਦੇਣਾ ਕੁੰਡੀ ਦੇ ਵਿੱਚ। ਆ ਵੇਖੋ ਸਿਤਾਰੇ ਨੂੰ ਥੱਲੇ ਕਰਕੇ ਤੇ ਸਿਤਾਰੇ ਨੂੰ ਬਿਲਕੁਲ ਨਾਲ ਕਰਕੇ ਤੇ ਇਦਾਂ ਕਰਕੇ ਤੇ ਅਸੀਂ ਇੱਕ ਸਟਿਚ ਲਗਾ ਦੇਣੀ ਆ। ਆ ਦੇਖੋ ਇਦਾਂ ਕਰਕੇ, ਠੀਕ ਹੈ ਜੀ। ਫਿਰ ਇਦਾਂ ਕਰਕੇ ਦੂਜਾ ਸਿਤਾਰਾ ਲੈ ਲੈਣਾ ਤੇ ਫਿਰ ਆਪਾਂ ਆ ਦੇਖੋ ਇਦਾਂ ਕਰਕੇ ਤੇ ਆਪਾਂ ਸਟਿਚ ਲਗਾਈ ਜਾਣੀ ਆ, ਠੀਕ ਹੈ ਜੀ। ਆ ਦੇਖੋ ਅਸੀਂ ਇਸ ਤਰ੍ਹਾਂ ਕੁੰਡੀ ਦੇ ਵਿੱਚ ਅੜਾਇਆ, ਇਦਾਂ ਸਿਤਾਰੇ ਨੂੰ ਵਿੱਚ ਪਾਤਾ, ਪਾ ਕੇ ਤੇ ਅਸੀਂ ਇਹਨੂੰ ਥੋੜਾ ਜਿਹਾ ਵੇਖੋ ਧਾਗੇ ਨੂੰ ਖਿੱਚ ਕੇ ਟਾਈਟ ਕਰਨਾ ਤੇ ਜਿੱਥੇ ਕਿ ਜੀ ਸਾਡੇ ਸਿਤਾਰੇ ਦਾ ਆ ਵੇਖੋ ਸਿਤਾਰੇ ਨੂੰ ਨਾ ਅਸੀਂ ਅਗਲੇ ਦੇ ਅੱਧ ਵਿੱਚ ਲੈ ਜਾਣਾ। ਆ ਵੇਖੋ ਥੱਲੇ ਨੂੰ ਐਂ ਕਰਕੇ ਅਸੀਂ ਭੇਜ ਕੇ ਆਰੀ ਨੂੰ, ਆ ਵੇਖੋ ਜਦੋਂ ਅਸੀਂ ਥੱਲੇੋਂ ਧਾਗਾ ਫੜ ਲਿਆ ਵਾ, ਆ ਦੇਖੋ ਹਲਕਾ ਜਿਹਾ ਆਰੀ ਨੂੰ ਘੁਮਾਵਾਂਗੇ ਤੇ ਸਾਡਾ ਹੀ ਥੱਲੇ ਵਾਲਾ ਜਿਹੜਾ ਥ੍ਰੈਡ ਆ ਉਹ ਉੱਪਰ ਆ ਜਾਏਗਾ, ਠੀਕ ਹੈ ਜੀ। ਆ ਤੁਸੀਂ ਇਕੱਠੇ ਵੀ ਭਰ ਸਕਦੇ ਜੇ, ਇਦਾਂ ਇਦਾਂ ਕਰਕੇ ਨਾ ਇਕੱਠੇ ਵੀ 4-5 ਵਾਰੀ ਭਰ ਸਕਦੇ ਜੇ। ਆ ਦੇਖੋ ਇਹਨੂੰ ਛੱਡ ਕੇ ਇਹਨੂੰ ਫਿਰ ਥੋੜੀ ਜਿਹੀ ਪਿੱਛੇ ਕਰ ਲੈਣਾ ਤੇ ਇਹਦੇ ਨਾਲ ਬਿਲਕੁਲ ਨਾਲ ਨਾਲ ਜੋੜ ਕੇ ਤੇ ਫਿਰ ਆਪਾਂ ਬਣਾਉਣੀ ਆ।
ਇਦਾਂ ਹੀ ਆਪਾਂ ਸਾਰੀਆਂ ਕੁੰਡੀਆਂ ਜਿਹੜੀਆਂ ਬਣਾਈ ਜਾਣੀਆਂ ਵਾ।
ਬਸ ਜਦੋਂ ਥੱਲਿਓਂ ਥਰੈਡ ਲਿਆਉਣਾ ਤਾਂ ਉਦੋਂ ਹਲਕਾ ਜਿਹਾ ਆਰੀ ਨੂੰ ਘੁਮਾਉਣਾ ਵਾ, ਤਾਂ ਕਿ ਜਿਹੜਾ ਦੂਸਰਾ ਥਰੈਡ ਅਸੀਂ ਚੱਕਣਾ ਉਹ ਉੱਪਰ ਆ ਜੇ। ਤੇ ਇਹ ਦੇਖੋ, ਇੱਦਾਂ ਹੀ ਸਾਰੇ ਬਣਾ ਲੈਣੇ। ਤੇ ਇੱਕ ਨਾ ਮੈਂ ਤੁਹਾਨੂੰ ਹੋਰ ਤਰੀਕੇ ਦੇ ਨਾਲ ਆ ਵੇਖੋ ਦੱਸਣ ਲੱਗੀ ਆ। ਇਹ ਸਿਤਾਰਾ ਆਪਾਂ ਸਿੱਧਾ ਅੱਗੇ ਰੱਖ ਦੇਣਾ ਵਾ ਤੇ ਉਹਦੇ ਵਿੱਚੋਂ ਦੀ ਕੁੰਡੀ ਕੱਢਣੀ ਆ। ਪਹਿਲਾਂ ਹੀ ਇੱਕ ਦੂਜੇ ਦੇ ਉੱਤੇ ਚਾੜ੍ਹ ਕੇ ਲਾਏ ਸੀ ਨਾ, ਹੁਣ ਆਹ ਵੇਖੋ, ਹੁਣ ਮੈਂ ਅੱਗੇ ਰੱਖ ਰਹੀ ਆ ਤੇ ਬਸ ਸਿੰਪਲ ਕੁੰਡੀ ਆ ਵੇਖੋ, ਇੱਕ ਵਾਰੀ ਸਿਤਾਰੇ ਦੇ ਵਿਚਕਾਰੋਂ ਜਿਹੜੀ ਇਹ ਸੇਕ ਆ ਉਹਦੇ ਵਿੱਚੋਂ ਕੱਢਣੀ ਤੇ ਇੱਕ ਉਹਦੇ ਅਗਲੇ ਪਾਸੇ ਟਾਂਕਾ ਲਾਉਣਾ। ਫਿਰ ਅੱਗੇ ਦੂਜਾ ਸਿਤਾਰਾ ਰੱਖ ਕੇ ਤੇ ਉਹਦੇ ਵਿੱਚ ਵਾਲਾ ਜਿਹੜਾ ਸੇਕ ਆ ਉਹਦੇ ਵਿੱਚੋਂ ਦੀ ਮਾਰ ਕੇ ਟਾਂਕਾ ਤੇ ਉਹਦੇ ਅੱਗੇ ਟਾਂਕਾ ਲਾਉਣਾ। ਬਸ ਇੱਦਾਂ ਹੀ ਅੱਗੇ ਅੱਗੇ ਅਸੀਂ ਕਰਦੇ ਜਾਣਾ ਵਾ। ਤੇ ਇੱਦਾਂ ਦੋਵਾਂ ਤਰੀਕਿਆਂ ਦੇ ਨਾਲ ਹੀ ਸੂਟਾਂ ਦੇ ਵਿੱਚ ਟਾਂਕੇ ਲੱਗਦੇ ਨੇ ਤੇ ਤੁਸੀਂ ਜਿਸ ਤਰ੍ਹਾਂ ਵਧੀਆ ਲੱਗਦਾ ਉੱਦਾਂ ਤੁਸੀਂ ਕਰ ਸਕਦੇ ਜੇ ਤੇ ਆਸਾਨੀ ਦੇ ਨਾਲ ਤੁਸੀਂ ਆਰੀ ਦੀ ਕਢਾਈ ਸਿੱਖ ਸਕਦੇ ਜੇ ਮੇਰੇ ਕੋਲ। ਤੇ ਇੱਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਇੱਕ ਪਿਆਰਾ ਜਿਹਾ ਕਮੈਂਟ ਵੀ ਜ਼ਰੂਰ ਦਿਆ ਕਰੋ। ਤੇ ਦੇਖੋ, ਇੱਦਾਂ ਹੀ ਆਪਾਂ ਸਾਰੀ ਲਾਈਨ ਜਿਹੜੀ ਬਣਾ ਲੈਣੀ ਆ। ਜਿਸ ਤਰ੍ਹਾਂ ਆਪਾਂ ਚੁੰਨੀਆਂ ਬਣਾਉਂਦੇ ਨਾ, ਤੇ ਚੁੰਨੀਆਂ ਦੇ ਵਿੱਚ ਨਾਰਮਲੀ ਤੁਸੀਂ ਦੇਖਿਆ ਹੋਣਾ ਅੱਜ ਕੱਲ੍ਹ ਹੈਂਡ ਵਰਕ ਦੇ ਵਿੱਚ ਜਿਹੜਾ ਮੈਂ ਟਾਂਕਾ ਲਾ ਰਹੀ ਆ, ਇਸ ਟਾਂਕੇ ਦੇ ਵਿੱਚ ਕਾਫੀ ਸਾਰੀਆਂ ਚੁੰਨੀਆਂ ਜਿਹੜੀਆਂ ਵਾ ਤਿਆਰ ਹੁੰਦੀਆਂ। ਵਿਰਲਾ ਵਿਰਲਾ ਸਿਤਾਰਾ ਜਿਹੜਾ ਇੱਦਾਂ ਕਰਕੇ ਲੱਗਾ ਹੁੰਦਾ ਤੇ ਬਹੁਤ ਸੋਹਣਾ ਲੱਗਦਾ ਏ।
ਆ ਦੇਖੋ ਜੀ, ਤੁਹਾਨੂੰ ਦੋ ਤਰ੍ਹਾਂ ਦੇ ਨਾਲ ਆਪਾਂ ਸਿਤਾਰੇ ਲਾਉਣੇ ਦੱਸੇ, ਇੱਕ ਸਿੰਪਲ ਜਿਸ ਤਰ੍ਹਾਂ ਨਾਰਮਲ ਲੱਗਦੇ ਤੇ ਇੱਕ ਇੱਦਾਂ ਵੀ ਲੱਗਦੇ ਆ। ਦੋਨੋਂ ਤਰ੍ਹਾਂ ਦੇ ਨਾਲ ਹੀ ਬਹੁਤ ਸੋਹਣੇ ਲੱਗਦੇ ਸੂਟਾਂ ਦੇ ਉੱਤੇ ਤੇ ਇੱਦਾਂ ਤੁਸੀਂ ਯੂਜ਼ ਕਰ ਸਕਦੇ। ਜੇ ਆਹ ਵਾਲਾ ਫਲਾਵਰ ਤੁਹਾਨੂੰ ਮੈਂ ਪਹਿਲਾਂ ਦੱਸਿਆ ਹੀ ਹੈ ਇਹ ਤੋਂ ਪਹਿਲੀ ਵੀਡੀਓ ਦੇ ਵਿੱਚ, ਉਹਦਾ ਵੀ ਮੈਂ ਲਿੰਕ ਦੇ ਦੂੰਗੀ ਵੀ ਇਹਨੂੰ ਅਸੀਂ ਕਿੱਦਾਂ ਬਣਾਉਣਾ ਵਾ। ਠੀਕ ਹੈ, ਇਹ ਵੇਲ ਜੀ ਤੇ ਇਹ ਤੁਹਾਨੂੰ ਮੈਂ ਆਰੀ ਦਾ ਪੂਰਾ ਤੁਹਾਨੂੰ ਦੱਸੂੰਗੀ ਵੀ ਕਿੱਦਾਂ ਕਿੱਦਾਂ ਹੀ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਇੱਥੇ ਸਿੱਪੀਆਂ ਲਾਉਣੀਆਂ ਦੱਸੂੰਗੀ। ਠੀਕ ਹੈ ਜੀ।